ਮਾਲਟਨ ਸੈਕਸ਼ਨ ਡੀ ਬਲਾਕ 'ਚ ਹੈ। ਇਹ ਆਪਣੇ ਇੱਥੇ ਕੋਠੀ ਹੈ 500 ਗਜ ਦੀ ਇਹਨਾਂ ਦੀ।
ਕਿੰਨਾ ਦੀ ਤੱਕ?
ਇਹ ਸਚਿਨ ਗਿੱਲ ਤੱਕ ਸ਼ਾਇਦ।
ਕਿਸ ਚੀਜ਼ ਦਾ ਬਲਾਸਟ ਹੋਇਆ?
ਇਹ ਪਟਾਕੇ ਹੀ ਸੀ ਉੱਤੇ, ਪਟਾਕੇ ਬੱਚੇ ਉੱਤੇ ਦੇਖ ਉੱਤੇ ਫੜਿਆ ਸਿਲੰਡਰ ਨਹੀਂ ਫੜਿਆ ਜਿੱਦਾਂ। ਦੋ ਬੱਚੇ ਨੇ।
ਤੇ ਹੋਰ ਵੀ ਕੋਈ ਮਹਿਲਾ
ਘਰ ਤੇ ਤਾਂ ਪੂਰਾ ਪਤਾ ਨਹੀਂ ਵੀ ਕਿੰਨੇ ਮੈਂਬਰ ਸੀ, ਜੋ ਹੀ ਬਾਹਰ ਇੱਥੇ।
ਜੋ ਬਲਾਸਟ ਦੇ ਵਿੱਚ ਕੌਣ ਕੌਣ ਸੀ?
ਦੋ ਬੱਚੇ ਹੀ ਨੇ।
ਤੇ ਉਸ ਤੋਂ ਇਲਾਵਾ ਕੋਈ ਮਹਿਲਾ ਸੀ?
ਇਹਦਾ ਪਤਾ ਨਹੀਂ ਜਿੱਥੇ ਗੱਲ ਮੈਂ ਹੁਣ ਸੁਣੀ ਇੱਥੋਂ ਆ ਕੇ ਮਹੱਲੇ ਦੇ ਮੈਂ
ਵੀ ਆਵਾਜ਼ ਸੁਣ ਕੇ ਆਏ?
ਹਾਂ, ਆਵਾਜ਼ ਸੁਣ ਕੇ।
ਉਹਦਾ ਇਸ ਕੋਠੀ ਦੇ ਵਿੱਚ ਤੁਹਾਨੂੰ ਪਤਾ ਹੀ ਹੋਣਾ ਕਿ ਇਹ ਸਾਰੇ ਰਹਿੰਦੇ ਆ, ਫੈਮਿਲੀ?
ਹਾਂ, ਫੈਮਿਲੀ ਰਹਿੰਦੀ ਹੈ।
ਠੀਕ ਹੈ।
ਫੈਮਿਲੀ ਰਹਿੰਦੀ।
ਸਾਰੇ ਫੈਮਿਲੀ ਹੈਗੀ ਸੀ?
ਫੈਮਿਲੀ ਦੁਕਾਨਾਂ ਤੇ ਕੋਲ ਨਾ, ਦੁਕਾਨ ਦਾ ਟਾਈਮ ਸੀ ਉਦੋਂ।
ਠੀਕ। ਤੇ ਜਿਹੜੇ ਬੱਚੇ ਕਹਿੰਦੇ ਕਿ ਜ਼ਖਮੀ ਹੋਏ ਆ, ਕਿੱਦਾਂ ਵੀ ਹੋਏ, ਕਿਹੜੀ ਜਗ੍ਹਾ ਤੇ ਆਉਂਦੇ?
ਉਹ ਹਸਪੀਟਲ ਨੇ।
ਕਿਹੜੇ ਹਸਪਤਾਲ ਗਏ?
ਇੱਥੋਂ ਤਾਂ ਬਲਦੀਪ ਦੇ ਗਏ ਨੇ, ਹੁਣ ਅੱਗੋਂ ਪਤਾ ਨਹੀਂ ਕੀ ਰੈਫਰ ਕੀਤਾ ਕੀ ਨਹੀਂ ਇਹਦੇ ਬਾਰੇ।
ਕਾਫੀ ਸੀਗੇ ਤਾਂ ਕਿੱਦਾਂ?
ਨਹੀਂ, ਬਾਲਾ ਮੂੰਹ ਤੇ ਲੱਗੀ ਉਹਨਾਂ ਦੇ ਬੱਚਿਆਂ ਨੂੰ।
ਉਹ ਤਾਂ
ਜ਼ਿਆਦਾ ਲੱਗੇ ਦੋਨਾਂ।
ਇਹਦੇ ਸੀ ਯਾਰ।
ਹਾਂ, ਦੇਖੋ ਜਾ ਕੇ ਪਤਾ ਲੱਗੇਗਾ। ਬਾਕੀ ਇੰਨੀ ਗੱਲ ਕਲੀਅਰ ਪਤਾ ਵੀ ਨਹੀਂ ਜਿੰਨੀ ਕਿ ਇੱਥੇ ਹੁਣ ਆ ਕੇ ਪਤਾ ਲੱਗੇਗਾ।
ਬੇਟੇ ਸੀ?
ਦੋ ਬੱਚੇ ਨੇ ਹੁਣ ਇਹ।
ਅੱਛਾ, ਠੀਕ।
ਹੋਰ ਘਰ ਚ ਵੈਸੇ ਮੰਮੀ ਡੈਡੀ ਦਾ?
ਸਾਰੀ ਫੈਮਿਲੀ ਆਉਂਦੀ ਇੱਥੇ।
ਇੱਥੇ ਅੰਦਰ ਹੀ ਹੈ ਕਿ?
ਪ੍ਰੋਪਰ ਮੈਡੀਕਲ ਕੇਅਰ ਬੱਚਾ ਜੀ।
ਕਿੰਨੇ ਬੱਚੇ ਸੀ ਸਾਰੇ?
ਟੋਟਲ 4 ਇੰਜਰਡ ਪਰਸਨਸ ਰਿਪੋਰਟ ਹੋਏ ਨੇ ਜੀ। ਇੱਕ ਇਹਨਾਂ ਦੀ ਮੇਡ ਹੈਗੀ ਹੈ ਤੇ ਮੇਡ ਦੇ ਦੋ ਬੱਚੇ ਤੇ ਇੱਕ ਇਹਨਾਂ ਦਾ ਜਿਹੜੇ ਘਰ ਦੇ ਮਾਲਕ ਨੇ, ਇੱਕ ਉਹਨਾਂ ਦਾ ਬੱਚਾ।
ਸਰ, ਕਿੰਨੀ ਏਜ ਦੱਸਣਾ ਬੱਚੇ?
ਬੱਚੇ ਦੀ ਏਜ ਜੀ, ਜਿਹੜਾ ਬੱਚਾ ਇਹਨਾਂ ਦਾ ਘਰ ਵਾਲਿਆਂ ਦਾ ਹੈਗਾ ਉਹ 5 ਸਾਲ ਦਾ ਦੱਸਿਆ ਜਾ ਰਿਹਾ। ਮੇਡ ਦੇ ਜਿਹੜੇ ਬੱਚੇ ਹੈਗੇ ਇੱਕ 8 ਸਾਲ ਦਾ ਤੇ ਦੂਸਰਾ ਤੇ 7 ਸਾਲ ਦਾ ਹੈਗਾ ਬੱਚਾ।
ਫੈਮਿਲੀ ਮੈਂਬਰ ਬਾਹਰ ਰਹਿੰਦੇ ਸੀ?
ਫੈਮਿਲੀ ਮੈਂਬਰ ਇੱਥੇ ਰਹਿੰਦੇ।
ਨੀਚੇ ਸੀਗੇ, ਉੱਪਰ ਫਲੋਰ ਤੇ?
ਫੈਮਿਲੀ ਮੈਂਬਰ ਥੱਲੇ ਸੀਗੇ, ਬੱਚੇ ਟੌਪ ਫਲੋਰ ਤੇ ਸੀਗੇ ਜਿੱਥੇ ਬਲਾਸਟ ਉੱਪਰ ਟੌਪ ਫਲੋਰ ਤੇ ਹੋਇਆ ਹੈਗਾ, ਜਿੱਥੇ ਮਮਟੀ ਜੀ ਬਣੀ ਹੁੰਦੀ ਹੈ।
ਕਿੱਥੇ ਸਰ, ਥੱਲੇ?
ਸਰ, ਜਿਹੜੇ ਉਹ ਕੰਮ ਕਰਦੇ ਸੀ ਘਰ ਤੋਂ ਦੋ ਔਰਤਾਂ ਸੀ?
ਹਾਂਜੀ।
ਜਿਹੜੀਆਂ ਲੇਡੀਜ਼ ਕੰਮ ਕਰਦੇ ਸੀ, ਉਹ ਦੋ ਸੀ ਉਹਨਾਂ ਤੋਂ ਪਿੱਛੋਂ?
ਹਜੇ ਤੱਕ ਜੀ ਇੱਕ ਰਿਪੋਰਟ ਹੋਈ ਹੈਗੀ ਹੈ, ਬਾਕੀ ਮੈਂ ਵੀ ਹਜੇ ਉਹਨੇ ਮੌਕੇ ਤੇ ਆਏ ਸੀਗਾ।
ਸਰ, ਕਿਸ ਚੀਜ਼ ਦਾ ਬਲਾਸਟ ਹੋਇਆ ਸੀ?
ਪਟਾਕਿਆਂ ਦਾ ਲੱਗ ਰਿਹਾ ਜੀ ਅੱਜ ਸੋ ਫਾਰ, ਜਿਹੜਾ ਦੀਵਾਲੀ ਵਾਲੇ ਪਟਾਕੇ ਹੁੰਦੇ ਹੈਗੇ ਆ, ਜੋ ਮੌਕੇ ਦੇ ਉੱਥੇ ਉਹ ਸ਼ਰੈਡਸ ਮਿਲੇ ਹੈਗੇ ਆ, ਪੇਪਰ ਵਗੈਰਾ ਮਿਲਿਆ, ਜਿਹੜਾ ਪਟਾਕਿਆਂ ਦੇ ਅੰਦਰ ਜਿਹੜਾ ਬਾਰੂਦ ਭਰਿਆ ਹੁੰਦਾ ਉਸ ਟਾਈਪ ਦਾ ਲੱਗ ਰਿਹਾ। ਦੀਵਾਲੀ ਵਾਲੇ ਪਟਾਕੇ ਕਿਤੇ ਜਿੱਦਾਂ ਟਰੰਕ ਸੌਟ ਦੇ ਵਿੱਚ ਕਿਤੇ ਇਹਨਾਂ ਨੇ ਸਟੋਰ ਕਰਕੇ ਰੱਖੇ ਹੋਣਗੇ ਤੇ ਉਹ ਕਿਤੋਂ ਕਿਸੇ ਨਾ ਕਿਸੇ ਤਰੀਕੇ ਉਹਨਾਂ ਨੂੰ ਅੱਗ ਪਈ ਆ, ਕਿਸ ਤਰੀਕੇ ਤੇ ਬੱਚੇ ਉਹਦੀ ਲਪੇਟ ਵਿੱਚ ਆਏ ਆ ਤੇ ਉਹ ਤੇ ਬਲਾਸਟ।
ਤੇ ਸਰ, ਵੀ ਸੈਂਪਲ ਚੈੱਕ ਵੀ ਕਰਾਏ ਜਾਣਗੇ ਕਿਹੜੇ?
ਫੋਰੈਂਸਿਕ ਟੀਮ ਕਾਲ ਕਰ ਲਈ ਹੈ ਜੀ, ਸੈਂਪਲ ਲੈ ਲਈ ਹੈ।
ਠੀਕ ਹੈ।
ਇਸੀ ਦਾ
ਇਹਨੂੰ ਵੀਰੇ ਘੰਟਾ ਡੇਢ ਘੰਟਾ ਹੋ ਗਿਆ, ਯਾਨੀ ਕਿ ਇਹ ਚੀਜ਼ ਬਲਾਸਟ ਦਾ ਕੁਝ ਨਹੀਂ ਪਤਾ ਵੀਰੇ। ਉਹ ਤਾਂ ਚਲੋ ਜਿਹੜੇ ਹੁਣ ਆਏ ਨੇ ਉਹ ਦੇਖ ਲਾਂਗੇ।
ਕਿੰਨੇ ਜਾਣੇ ਲੱਗਦੇ ਸੀ?
ਵੀਰੇ, ਅਸੀਂ ਜੇ ਮੌਕੇ ਦੇ ਉੱਤੇ ਫਿਰ ਤਾਂ ਦੱਸ ਦਿੰਦੇ।
ਕੌਣ ਕੌਣ ਸੀ? ਕੋਈ ਮਹਿਲਾਵਾਂ ਦੱਸੀ ਜਾ ਰਹੀ?
ਮਹਿਲਾਵਾਂ ਤਾਂ ਅੰਦਰ ਹੀ ਨੇ।
ਅੱਛਾ।
ਹਾਂ।
ਤੇ ਪਹਿਲਾਂ ਦੱਸ ਰਹੇ ਤੁਸੀਂ ਕੋਈ ਰੂਮਮੇਟਸ ਜਿਹਨਾਂ ਕੋਲ?
ਕੋਈ ਨੌਕਰਾਣੀ ਹੈ ਵੀਰੇ ਇਹਨਾਂ ਦੀ, ਉਹਨਾਂ ਦੇ ਵੀ ਉਹਦੇ ਵੀ ਸੱਟ ਲੱਗੀ ਹੈ ਕਾਫੀ।
ਤੇ ਹੋਰ ਇਸ ਤੋਂ ਇਲਾਵਾ?
ਬੱਚੇ ਨੇ ਇਹਨਾਂ ਦੇ ਦੋ, ਹਾਂ, ਹੈ ਛੋਟੀ ਨੇ।
ਅੱਛਾ, ਛੋਟੀ। ਕਿੰਨੀ ਏਜ ਦੇ ਬੱਚੇ ਸੀ?
ਮੇਰੇ ਇਹਨਾਂ ਨਹੀਂ ਆਪਣਾ ਅੰਦਾਜ਼ਾ ਹੈਗਾ।
ਏਰੀਆ ਕਿਹੜਾ, ਕੀ ਲੋਕੇਸ਼ਨ?
ਇਹ ਕਰਤਾਰ ਨਗਰ, ਕਰਤਾਰ।
ਕਿਹੜਾ ਏਰੀਆ ਪੈਂਦਾ ਪੂਰਾ ਦੱਸੋ।
Kartar Nagar.
Model town?
Model station D block ਪੈ ਜਾਂਦਾ ਬਸ। ਹਾਂ।
ਮੇਡ ਸੀਗੇ, ਇੱਕ 8 ਸਾਲ ਦੀ ਸੀਗੀ, ਇੱਕ 10 ਸਾਲ ਦੀ ਤੇ 18 ਸਾਲ ਦੀ।
ਤੇ ਜਦੋਂ ਆਵਾਜ਼ ਆਈ ਹੈ, ਕਿੰਨੀ ਕੁ ਆਵਾਜ਼ ਸੀ ਆਂਢ ਗੁਆਂਢ?
ਆਵਾਜ਼ ਇੰਨੀ ਆਈ ਕਿ ਲਿਬਰਾ ਬੱਸ ਤੱਕ ਗਈ ਆਵਾਜ਼, ਉੱਥੇ ਤੱਕ।
ਵੱਡਾ ਲੱਗਦਾ ਜਿੱਦਾਂ ਬਲਾਸਟ ਹੋਇਆ ਵੱਡਾ।
ਹਾਂ, ਬਹੁਤ ਵੱਡਾ ਬਲਾਸਟ ਹੋਇਆ ਇਦਾਂ ਲੱਗਦਾ।
ਤੇ ਆਂਢ ਗੁਆਂਢ ਪੂਰੇ ਘਬਰਾ ਗਏ ਹੋਣੇ ਆ।
ਹਾਂ, ਪੂਰੇ ਘਬਰਾ ਗਏ ਜੀ ਸਾਰੇ, ਪਤਾ ਨਹੀਂ ਲੱਗਿਆ, ਪਤਾ ਨਹੀਂ ਕੀ ਹੋ ਗਿਆ ਕੀ।
ਤੇ ਮੌਕੇ ਤੇ ਭੱਜ ਕੇ ਲੋਕਾਂ ਨੇ ਬੱਚੇ ਕੱਢੇ ਬਾਹਰ?
ਇਹ ਤਾਂ ਫਿਰ ਸਾਨੂੰ ਪਤਾ ਨਹੀਂ, ਅਸੀਂ ਤਾਂ ਉਸ ਵੇਲੇ ਇੱਥੇ ਪ੍ਰੈਜ਼ੈਂਟ ਨਹੀਂ ਸੀਗੇ।
ਠੀਕ ਹੈ।
ਉਸ ਤੋਂ ਬਾਅਦ ਵਿੱਚ ਹੀ ਆਏ।
ਹੈਂ?